ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਪਹਿਲਾ। ਤਾ ਕੀ ਰਜਾਏ ਲੇਖਿਆ ਪਾਏ, ਅਬ ਕਿਆ ਕੀਜੈ ਪਾਂਡੇ। ਹੁਕਮ ਹੋਆ ਹਾਸਲ ਤਦੇ ਹੋਏ ਨਿਬੜਿਆ, ਹੰਡਹਿ ਜੀਅ ਕਮਾਂਦੇ। ਨਿਬੜਿਆ, ਨੰਨੇ ਤੇ ਅਧਕ ਲਾਉਣੀ ਹੈ। ਹੰਡਹਿ, ਹੰਡੈ ਨਹੀਂ ਕਹਿਣਾ, ਹੰਡਹਿ। ਮਹੱਲਾ ਦੂਜਾ। ਨੱਕ ਨੱਥ ਖਸਮ ਹੱਥ, ਕਿਰਤ ਧੱਕੇ ਦੇ। ਨੱਕ ਨੱਥ ਹੱਥ ਧੱਕੇ, ਚਾਰੇ ਸ਼ਬਦ ਅਧਕ ਲਾ ਕੇ ਪੜ੍ਹਨੇ ਹਨ ਜੀਓ। ਜਹਾ ਦਾਣੇ ਤਹਾ ਖਾਣੇ, ਨਾਨਕਾ ਸੱਚ ਹੀ। ਪੌੜੀ। ਸਭੇ ਗੱਲਾਂ ਆਪ ਥਾਟ ਬਹਾਲੀਓਨ। ਸਭੇ ਅਧਕ ਲਾ ਕੇ ਗੱਲਾਂ ਬਿੰਦੀ ਸਹਿਤ, ਗੱਗੇ ਤੇ ਅਧਕ ਵੀ ਲਾਉਣੀ ਹੈ, ਗਲਾ ਨਹੀਂ ਕਹਿਣਾ। ਸਭੇ ਗੱਲਾਂ ਬਹਾਲੀਓਨ, ਊੜਾ ਖੁੱਲੇ ਮੂੰਹ ਵਾਲਾ ਹੋੜਾ ਪੜ੍ਹਨਾ ਹੈ, ਬਹਾਲੀਓਨ ਨਹੀਂ ਕਹਿਣਾ, ਓਨ ਨਹੀਂ ਕਹਿਣਾ, ਓਨ, ਬਹਾਲੀਓਨ। ਆਪੇ ਰਚਨ ਰਚਾਏ ਆਪੇ ਹੀ ਘਾਲਿਓਨ, ਆਪੇ ਜੰਤ ਉਪਾਏ ਆਪ ਪ੍ਰਤਪਾਲਿਓਨ। ਉਪਾਏ ਊੜੇ ਦੀ ਔਂਕੜ ਪੜ੍ਹਨੀ ਹੈ, ਅਪਾਏ ਨਹੀਂ ਕਹਿਣਾ, ਉਪਾਏ। ਪ੍ਰਤਪਾਲਿਓਨ, ਪ੍ਰਤ ਪਿਰਤਪਾਲਿਓਨ ਨਹੀਂ ਕਹਿਣਾ, ਪ੍ਰਤਪਾਲਿਓਨ। ਦਾਸ ਰੱਖੇ ਕੰਠ ਲਾਏ ਨਦਰ ਨਿਹਾਲਿਓਨ। ਰੱਖੇ ਰਾਰੇ ਤੇ ਅਧਕ ਲਾ ਕੇ ਪੜ੍ਹਨਾ ਜੀਓ। ਨਾਨਕ ਭਗਤਾਂ ਸਦਾ ਆਨੰਦ, ਭਾਉ ਦੂਜਾ ਜਾਲਿਓਨ। ਭਗਤਾਂ ਬਿੰਦੀ ਸਾਹਿਤ, ਭਗਤਾ ਨਹੀਂ ਕਹਿਣਾ, ਭਗਤਾਂ। ਸ਼ਲੋਕ ਮਹੱਲਾ ਤੀਜਾ। ਏ ਮਨ ਹਰ ਜੀ ਧਿਆਏ ਤੂੰ, ਇਕ ਮਨ ਇਕ ਚਿਤ ਭਾਏ। ਏ ਮਨ, ਇਹ ਮਨ ਨਹੀਂ ਕਹਿਣਾ, ਏ। ਹਰ ਕੀਆਂ ਸਦਾ ਸਦਾ ਵਡਿਆਈਆਂ, ਦੇ ਨਾ ਪਛੁਤਾਏ। ਹਰ ਕੀਆਂ, ਹਰੀ ਦੀਆਂ, ਵਾਹਿਗੁਰੂ ਜੀ ਦੀਆਂ, ਕੀਆ ਨਹੀਂ ਕਹਿਣਾ, ਕੀਆ ਹੁੰਦਾ ਕੀਤਾ। ਹਰ ਕੀਆਂ ਦੇ, ਦੇ ਨਹੀਂ ਕਹਿਣਾ, ਦੇ।
ਹਉ ਹਰ ਕੈ ਸਦ ਬਲਿਹਾਰਣੈ, ਜਿਤ ਸੇਵਿਐ ਸੁਖ ਪਾਏ। ਸੇਵਿਐ ਵਾਵੇ ਸਿਹਾਰੀ, ਸੇਵੀਐ ਨਹੀਂ ਕਹਿਣਾ, ਆੜੇ ਤੇ ਦੁਨਾਵਾਂ ਪੜ੍ਹਨੀਆਂ, ਸੇਵੀਏ ਵੀ ਨਹੀਂ ਕਹਿਣਾ, ਸੇਵਿਐ। ਨਾਨਕ ਗੁਰਮੁਖ ਮਿਲ ਰਹੈ, ਹਉ ਮੈਂ ਸ਼ਬਦ ਜਲਾਈ। ਮਹੱਲਾ ਤੀਜਾ। ਆਪੇ ਸੇਵਾ ਲਾਇਨ, ਆਪੇ ਬਖਸ਼ ਕਰੇ। ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਮਾਂ ਪਿਓ, ਮਾਂ ਪਿਓ ਨਹੀਂ ਕਹਿਣਾ, ਮਾਂ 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 ਪਿਓ। ਨਾਨਕ ਨਾਮ ਧਿਆਇਨ, ਤਿਨ ਨਿਜ ਘਰ ਵਾਸ ਹੈ, ਜੁਗ ਜੁਗ ਸੋਭਾ ਹੋਈ। ਪੌੜੀ। ਤੂੰ ਕਾਰਣ ਕਾਰਣ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨ ਕੋਈ। ਸਮਰੱਥ ਡਾਰੇ ਅਤਕ ਹੈ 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 ਨਹੀਂ ਕਹਿਣਾ। ਤੁਧ ਆਪੇ ਸਿਸਟ ਸਿਰਜੀਆ, ਆਪੇ ਫੁਨ ਗੋਈ। ਸਭ ਇੱਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਈ। ਵਡਿਆਈ ਗੁਰਮੁਖ ਦੇ ਪ੍ਰਭ, ਹਰ ਪਾਵੈ ਸੋਈ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ ਸੁਧ। ਆਰਾਧਿਆ ਆੜੇ ਦਾ ਕੰਨਾ ਪੜ੍ਹਨਾ ਹੈ, ਆਰਾਧਿਆ ਨਹੀਂ ਕਹਿਣਾ, ਆਰਾਧਿਆ ਸੁਧ ਸੱਸੇ ਤੇ ਅਧਕ ਪੜ੍ਹਨਾ ਹੈ ਜੀ। ਰਾਗ ਸੋਰਠ ਬਾਣੀ ਭਗਤ ਕਬੀਰ ਜੀ ਕੀ ਘਰ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਘਰ ਪਹਿਲਾ, ਪਹਿਲਾ ਨਹੀਂ ਕਹਿਣਾ, ਹਾ ਹਾ ਪੜ੍ਹਨਾ ਪਹਿਲਾ। ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਈ। ਬੁੱਤ ਬੱਬੇ ਤੇ ਅਧਕ ਲਾਉਣੀ ਹੈ, ਨਾਈ ਪੋਲਾ ਕਹਿਣਾ, ਨਾਈ ਨਹੀਂ ਕਹਿਣਾ, ਨਾਈ। ਓਏ ਲੈ ਜਾਰੇ ਓਏ ਲੈ ਗਾਡੇ, ਤੇਰੀ ਗਾਤ ਦੁਹੂ ਨਾ ਪਾਈ। ਓਏ ਓਏ ਨਹੀਂ ਕਹਿਣਾ, ਓਏ। ਮਨ ਰੇ ਸੰਸਾਰ ਅੰਧ ਗਹੇਰਾ, ਚਹੁ ਦਿਸ ਪਸਰਿਓ ਹੈ ਜਮ ਜੇਵਰਾ ਰਹਾਉ। ਚਾਹੋ ਹਾਏ ਔਂਕੜ ਚਾਉ ਨਹੀਂ ਕਹਿਣਾ, ਚਾਹੋ। ਕਬਿਤ ਪੜੇ ਪੜ ਕਵਿਤਾ ਮੂਏ, ਕੱਪੜ ਕੇਦਾਰੈ ਜਾਈ। ਕਬਿਤ ਕਵਿਤਾ ਪੋਲੇ ਕਬਿਤ ਕਵਿਤਾ ਨਹੀਂ ਕਹਿਣਾ, ਕਬਿਤ ਕਵਿਤਾ ਕੱਪੜ ਕੱਸ ਕੇ ਪੜ੍ਹਨੇ ਜੀ। ਜਟਾ ਧਾਰ ਧਾਰ ਜੋਗੀ ਮੂਏ, ਤੇਰੀ ਗਾਤ ਇਨਹਿ ਨ ਪਾਈ। ਦਰਬ ਸੰਚ ਸੰਚ ਰਾਜੇ ਮੂਏ, ਗੱਡ ਲੇ ਕੰਚਨ ਭਾਰੀ। ਦਰਬ ਬੱਬਾ ਪੜ੍ਹਨਾ, ਦਰਬ ਨਹੀਂ ਕਹਿਣਾ, ਦਰਬ ਗੱਡ ਲੇ ਗੱਗੇ ਅਦਕ। ਵੇਦ ਪੜੇ ਪੜ ਪੰਡਿਤ ਮੂਏ, ਰੂਪ ਦੇਖ ਦੇਖ ਨਾਰੀ। ਪੜੇ ਪੜ ਭਾਰੇ ਪੜ੍ਹਨੇ ਹੈ ਦੋਏ ਸ਼ਬਦ। ਰਾਮ ਨਾਮ ਬਿਨ ਸਭੈ ਬਿਗੂਤੇ, ਦੇਖੋ ਨਿਰਖ ਸਰੀਰਾ। ਹਰ ਕੇ ਨਾਮ ਬਿਨ ਕਿਨ ਗਤ ਪਾਈ, ਕਹਿ ਉਪਦੇਸ ਕਬੀਰਾ।
ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।